ਨਾਮਾ ਜੀ ਤੁਹਾਡਾ ਮੇਰਾ ਨਾਮ ਰਣਜੀਤ ਸਿੰਘ ਆ ਜੀ। ਮਰਦੀਦਈ ਕੀ ਹੋਇਆ ਤੁਹਾਡੇ ਨਾਲ? ਸਾਡੇ ਨਾਲ ਜੀ ਮੇਰਾ ਬੱਚਾ ਹੈ ਇੱਕ ਦੀ ਪਲੱਸ 2 ਪਾਸ ਕਰਕੇ ਹਟਿਆ ਸੀਗਾ। ਇਹ ਰਾਮਪੁਰ ਤੋਂ ਜੀ ਮੈਡਮ ਸੀਗੀ ਸੁਖਵਾਲ ਕੌਰ। ਇਹ ਆਪਣੇ ਜਟਾਣੇ ਸਕੂਲ ਚ ਪੜਾਉਂਦੀ ਹੈ ਜੀ। ਇਹਦੇ ਨਾਲ ਕਿਤੇ 2-3 ਮਹੀਨੇ ਤੋਂ ਰਿਲੇਸ਼ਨ ਚੱਲਦੇ ਨੇ। ਤੇ ਜੀ ਬਾਕੀ ਇਹ ਚੈਟ ਝੂਠ ਵੀ ਕਰਦੇ ਸੀ ਗਰੁੱਪਸਰੇ ਨੂੰ ਤੇ ਮੈਸੇਜ ਮੂਸੇਬੇ ਦੇ ਗੇ। ਬਾਕੀ ਜਿਹੜਾ ਇਹਨਾਂ ਦਾ ਦਿਓਰ ਆ ਜੀ ਹੈਪੀ ਕਿ ਕਿਹਨਾਂ ਦਾ ਘਰ ਵਾਲਾ ਇਹ ਜੀ ਤਿੰਨ ਚਾਰ ਦਿਨਾਂ ਤੋਂ ਧਮਕੀਆਂ ਮਾਰ ਰਹੇ ਨੇ ਬੱਚੇ ਨੂੰ ਮੇਰੇ ਨੂੰ ਤੇ ਘਰੇ ਤਾਂ ਨੇ ਕੋਈ ਗੱਲ ਨਹੀਂ ਕੀਤੀ ਹੈਗੀ ਧਮਕੀਆਂ ਮਾਰ ਮਾਰ ਕੇ ਉਹਨੂੰ ਕਹੀ ਗਏ ਨੇ ਕਹਿੰਦੇ ਨਹੀਂ ਤਾਂ ਤੂੰ ਆਪ ਆਪਣਾ ਵੀ ਸੈੱਟ ਕਰ ਲੈ ਨਹੀਂ ਤੇਰਾ ਅਸੀਂ ਕਰ ਦਾਂਗੇ ਇਹ ਸਾਰੀਆਂ ਆਪਣੇ ਫੋਨ ਦੇ ਵਿੱਚ ਵੀ ਰਿਕਾਰਡ ਹੋਈਆਂ ਨੇ ਜੀ ਤੇ ਬਾਕੀ ਸਾਰੇ ਸਾਰੇ ਪ੍ਰੂਫ ਆਪਣੇ ਫੋਨ ਦੇ ਵਿੱਚ ਨੇ ਜੀ ਆਪਾਂ ਨੂੰ ਜੀ ਪੁਲਿਸ ਪ੍ਰਸ਼ਾਸਨ ਕੋਲੋਂ ਪਟਾਣੀ ਆਪਣੀ ਰਿਪੋਰਟ ਕਰਾਈ ਆ ਆਪਣਾ ਪੂਰਾ ਇਨਸਾਫ ਹੋਣਾ ਚਾਹੀਦਾ ਜੀ ਇਹ ਨਹੀਂ ਦਾਜੀ ਕੱਲ ਨੂੰ ਕਦੇ ਹੋਰ ਬੱਚੇ ਨਾਲ ਵੀ ਐਜੀ ਗੱਲਬਾਤ ਹੋ ਸਕਦੀ ਆ। ਉਹ ਮੇਰੀ ਦਾਜੀ ਹੁਣ ਦੁਨੀਆ ਹੀ ਜਾੜਦੀ ਇਹਨਾਂ ਨੇ। ਕਿੰਨੇ ਬੱਚੇ ਤੁਹਾਡੇ? 2-3 ਬੱਚੇ ਨੇ ਜੀ, ਦੋ ਮੁੰਡੇ ਨੇ, ਇੱਕ ਕੁੜੀ ਆ ਜੀ। ਕੀ ਕੰਮ ਹੈ ਹੁਣ ਇਹ ਪੜ੍ਹ ਕੇ ਹਟਿਆ ਸੀ ਕੀ? ਇਹ ਪੜ੍ਹ ਕੇ ਹਟਿਆ ਸੀਗਾ ਜੀ ਇਹ ਟਰੈਕਟਰੇ ਚਲਾਉਣ ਦਾ ਵਾਲਾ ਸ਼ਮਕੇ ਸੀਗਾ ਡਰਾਈਵਰੀ ਦਾ ਜੀ। ਟਰੈਕਟਰ ਚਲਾਉਂਦਾ ਸੀਗਾ ਜੀ ਇਹ। 4 ਪਾਉਣ ਗਏ ਸੀ ਕੋਟ ਕੰਗੂਰਾ ਹੈ ਜੀ ਇਹ। ਉੱਥੋਂ ਆ ਰਹੇ ਸੀਗੇ। ਜਿਹੜੇ ਪਹਿਲਾਂ ਹੀ ਸਕੂਲ ਦੇ ਵਿੱਚ ਸੀਗੇ ਫੈਰ ਨਾਲ ਕੁਝ ਨਹੀਂ। ਇਹ ਪਹਿਲਾਂ ਹੀ ਸੰਬੰਧ ਸੀਗੇ ਜੀ। ਐਡਮ ਨਾਲ ਸਾਨੂੰ ਜਣੀ ਵੈਸੇ ਪਤਾ ਨਹੀਂ ਸੀ ਇਹਦੇ ਨਾਲ ਦੇ ਜਿਹੜੇ ਬੱਚੇ ਇਹਦੇ ਨਾਲ ਰਹਿੰਦੇ ਸੀਗੇ ਹੁਣ ਦੱਸ ਰਹੇ ਨੇ ਕਹਿੰਦੇ ਬਹੁਤ 3-4 ਮਹੀਨਿਆਂ ਤੋਂ ਵੀ ਗੱਲ ਚੱਲਦੀ ਆਉਂਦੀ ਹੈ ਇਹਨਾਂ ਦੀ ਸਕੂਲ ਚ ਪੜਦੇ ਸੀ ਹਾਂਜੀ ਸਕੂਲ ਪੜਦੇ ਅੱਛਾ ਹਾਂਜੀ ਤੇ ਇਹ ਗੁਰ ਕੀ ਮੰਨ ਕਰਦੇ ਤੁਸੀਂ ਅਸੀਂ ਤਾਂ ਮੰਗੇ ਇਹੀ ਕਰਦੇ ਆਂ ਜੀ ਵੀ ਸਾਡੇ ਨਾਲ ਪੂਰਾ ਅਨਸਾਫ਼ ਹੋਣਾ ਚਾਹੀਦਾ ਕੋਈ ਸਾਡੇ ਦੇ ਕਿਸੇ ਕਿਸਮ ਦਾ ਦਵਾ ਨਾ ਪਾਇਆ ਜਾਵੇ ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿ ਸਕਦੇ ਆਂ ਵੀ ਇਹ ਤਾਂ ਗਰੀਬ ਬੰਦੇ ਆ ਜੀ ਇਹ ਬੰਦੇ ਤਕੜੇ ਨੇ ਇਹ ਇਹਦੇ ਕਰ ਵਾਲਾ ਵੀ ਨੌਕਰੀ ਕਰਦਾ ਜੀ ਇਹ ਵੀ ਨੌਕਰੀ ਕਰਦੀ ਆ ਕਾਂ ਇਹਦਾ ਦਿਓਰ ਆ ਜੀ ਉਹ ਵਾਈਡਲੈਫਟ ਦਾ ਕੋਰਸ ਕਰਾਉਂਦਾ ਬੱਚਿਆਂ ਨੂੰ ਉਹਨੇ ਤਾਂ ਵੀ ਕਈ ਦਿਨ ਧਮਕੀਆਂ ਮਾਰੀ ਗਏ ਇਹਨੂੰ ਕਾ ਜਿਹੜਾ ਦਿਓਰ ਆ ਜੀ ਹੁਣ ਮੁੰਡਾ ਕੀ ਉਹਨੂੰ ਕਿਵੇਂ ਪਤਾ ਲੱਗਿਆ ਜੀ ਉਹਨੇ ਕੀ ਕਿਹਾ ਇਹ ਸਾਡਾ ਜੀ ਭਾਂਜਾ ਸੀਗਾ ਨਾਲ ਉਧਰੋਂ ਆਉਂਦੇ ਸੀਗੇ ਚਾਰ ਪਾਕੇ ਕੋੜ ਮੂਰ ਆਇਤੋਂ ਜਦੋਂ ਕਟਾਣੀ ਵਾਲੇ ਪੁਲਸੇ ਆ ਗਏ ਉਹਨੂੰ ਧੱਕਾ ਦੇ ਕੇ ਮੋਟਰਸਾਈਕਲ ਤੋਂ ਆਪ ਛਾਲ ਮਾਰੀ ਇਹ ਮਾਰਸੂ ਦੀ ਗੱਲ ਆ ਜੀ ਕਾਚੀ ਚਾਰਗੜੀ ਨਹਰ ਦੇ ਵਿੱਚ ਆਲਮਾਰੀ ਪਹਿਲੇ ਪਹਿਲੇ ਗੱਲ ਦੀ ਗੱਲ ਆ ਜੀ ਤੜਕੇ ਤੇਰੀ ਹੁਣ ਜਿਹੜੀ ਲਾਸ਼ ਡੁੱਬੀ ਜਾਂਦੀ ਹੈ ਨਹੀਂ ਲੱਭੀ ਨਹੀਂ ਹਜੇ ਬੰਦੇ ਆਪਣੇ ਬਿਠਾਏ ਹੋਏ ਨੇ ਪੁਲਾਂ ਤੇ ਗੁਰਤਲੀ ਦੇ ਪੁਲ ਤੇ ਮੇਨ ਪੁਲਾ ਜਿਹੜਾ ਜਿੱਥੋਂ ਆਪਣੀ ਤਿੰਨ ਨਹਿਰਾਂ ਪਾਰਦੀਆਂ ਨੇ ਉੱਥੇ ਆਪਣੇ ਬੰਦੇ ਬੈਠੇ ਨੇ ਜੀ ਤੁਸੀਂ ਦੇਖੀਏ ਜੀ ਉਹ ਮੋਬਾਈਲ ਦੇ ਵਿੱਚ ਜਾਂ ਕੁਝ ਜਿਹੜਾ ਵੀ ਚੈਟ ਸ਼ੂਟ ਉਹ ਦੱਸ ਕੇ ਗਿਆ ਜੀ ਸਾਰਾ ਕੁਝ ਆ ਮੇਲੇ ਭਾਣ ਜੀ ਨੂੰ ਵੀ ਮੋਬਾਈਲ ਦੇ ਵਿੱਚ ਸਭ ਕੁਝ ਆ ਤੁਸੀਂ ਆਪਦਾ ਹੱਲ ਕਰ ਲਿਓ ਉਹ ਡਰੇ ਇੰਨਾ ਗਿਆ ਸੀ ਕਿ ਧਮਕੀਆਂ ਉਹਨੂੰ ਐ ਜਿਹੀਆਂ ਮਾਰਦੇ ਸੀਗੇ ਕਿ ਤੈਨੂੰ ਅਸੀਂ ਐ ਕਰਦਾਂਗੇ ਤੈਨੂੰ ਅਸੀਂ ਉਹ ਕਰਦਾਂਗੇ ਬਸ ਇੰਨੇ ਜਣੀ ਡਰ ਦੇ ਵਿੱਚ ਪੈ ਗਿਆ ਸੀ ਉਹਨੇ ਕੋਈ ਗੱਲ ਵੀ ਨਹੀਂ ਕੀਤੀ ਕਿਸੇ ਕੋ ਸਾਡੇ ਕੋਲ ਇਹ ਜਣੀ ਗੱਲ ਦਾ ਮਾਰਾਈ ਉਹ ਬਹੁਤ ਖੁਸ਼ੀ ਕਰਦੇ ਆ ਕੀ ਨਮਾ ਤੁਹਾਡਾ ਜੀ ਮੇਰਾ ਮਨਤਾ ਜੀ ਬਤਾ ਕੀ ਕੀ ਲੱਗਦਾ ਜੀ ਵੀਰਾ ਤੁਹਾਡਾ ਜੀ ਨੇ ਘਟੀਜਾ ਸੀ ਮੇਰਾ ਕੀ ਮੰਨ ਕਰ ਜੋ ਕੀ ਹੋਇਆ ਕਾਰਨ ਕੀ ਰਿਹਾ ਹੈ ਇਹ ਸਰ ਸਕੂਲ ਦੇ ਜਦੋਂ ਰਿਜ਼ਲਟ ਹੋ ਗਿਆ ਤੇ ਮੈਡਮ ਫੜਦੀ ਸੀ ਇਹਨਾਂ ਦੇ ਸਕੂਲ ਦੇ ਵਿੱਚ ਸੁਖਪਾਲਪੁਰ ਮਤਲਬ ਵੀ ਉਹ ਨਾ ਉਹਨੇ ਆਪਣੇ ਚੰਗਲ ਚ ਇਹਨੂੰ ਫਸਾਇਆ ਇਹਨੂੰ ਬੇਟੇ ਨੂੰ ਉਹਨੇ ਤਾਂ ਬੱਚਾ ਸੀ ਇਹਨੂੰ ਤਾਂ ਕੁਝ ਪਤਾ ਨਹੀਂ ਉਹ ਤਾਂ 25 35 37 ਸਾਲ ਦੀ ਸੀ ਕਿੱਥੇ ਇਹਨੂੰ ਹਲੇ 19ਵਾਂ ਲਾ ਕੇ 20ਵਾਂ ਪੂਰਾ ਹੋਇਆ ਉਹਨੇ ਬੱਚੇ ਦੇ ਤਾਂ ਦਿਮਾਗ 'ਚ ਕੁਝ ਨਹੀਂ ਸੀ ਉਹਨੇ ਇਹਨੂੰ ਫਸਾਇਆ ਆਪਣੇ ਚੰਗਲ 'ਚ ਵਧੀਆ ਗੱਲ ਆ ਜੀ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਆਪਾਂ ਨੂੰ ਵੀ ਹੁਣ ਆਪਾਂ ਨੂੰ ਵੀ ਡਰ ਲੱਗਣ ਲੱਗ ਗਿਆ ਵੀ ਬੱਚਿਆਂ ਨੂੰ ਸਕੂਲ 'ਚ ਭੇਜ ਨਹੀਂ ਸਕਦੇ ਆਪਾਂ ਹੁਣ ਜਦੋਂ ਮੈਡਮਾਂ ਇਹ ਕਲਾਸਾਂ ਦਿੰਦੀਆਂ ਨੇ ਸਕੂਲ 'ਚ ਬੁਲਾ ਵੀ ਕਿਦਾਂ ਕਿਸੇ ਨੂੰ ਕਿ ਮੈਂ ਕਿਸੇ ਨਾਲ ਰਿਲੇਸ਼ਨ ਬਣਾਈ ਦੇ ਨੇ ਜਦੋਂ ਮੈਡਮ ਟੀਚਰ ਹੀ ਆਪਣੇ ਬੱਚੇ ਨਾਲ ਰਿਲੇਸ਼ਨ ਬਣਾਉਣ ਲੱਗ ਗਈ ਫਿਰ ਬੱਚਿਆਂ ਨੂੰ ਕਿੱਥੋਂ ਸੂਚ ਭੇਜੇ ਜੋ ਅੱਜ ਤਾਂ ਇਹ ਮੈਡਮ ਨੇ ਕੀਤਾ ਕੱਲ ਨੂੰ ਕੋਈ ਸਰ ਵੀ ਕਰੂਗਾ ਜੀ ਹੈ ਕਿ ਨਹੀਂ ਕੱਲ ਨੂੰ ਫਿਰ ਤਾਂ ਕੁੜੀਆਂ ਵੀ ਨਹੀਂ ਸੇਫ ਰਹਿਣਗੀਆਂ ਸਕੂਲ 'ਚ ਜਦੋਂ ਅੱਜ ਕੱਲ ਦੀ ਜਨਰੇਸ਼ਨ 'ਚ ਮੁੰਡੇ ਨਹੀਂ ਸੇਫ ਫਿਰ ਕੁੜੀਆਂ ਸੇਫ ਹੋ ਜਾਣਗੀਆਂ ਅਸੀਂ ਤਾਂ ਇਹ ਹੀ ਮੰਗ ਕਰਦੇ ਹਾਂ ਸਾਡਾ ਬੱਚਾ ਗਿਆ ਨਾ ਜਿਹੜਾ ਇਹ ਮੈਡਮ ਨੇ ਉਹਦੇ ਨਾਲ ਗਲਤ ਕੀਤਾ ਤਾਂ ਤਾਨੂੰ ਵੀ ਬੰਦੇ ਵਿੱਚੇ ਬੰਦਾ ਹੀ ਚਾਹੀਦਾ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ ਜਿਵੇਂ ਉਹਨੇ ਸਾਡੇ ਨੂੰ ਮਾਰਿਆ ਉਵੇਂ ਸਾਨੂੰ ਵੀ ਉਹਦੀ ਲਾਸਟ ਚਾਹੀਦੀ ਆ ਤੇ ਉਹਨੂੰ ਨਾਲ ਪਾਉਣਾ ਹੈਗਾ ਜੀ ਅਸੀਂ ਹੋਰ ਕੁਝ ਨਹੀਂ ਮੰਗਦੇ ਹੈਗੇ ਇਨਸਾਫ ਕੋਈ ਨਹੀਂ ਸਾਨੂੰ ਚਾਹੀਦਾ ਬਸ ਸਾਨੂੰ ਉਹ ਮੈਡਮ ਉਹਦੇ ਨਾਲ ਕੁੱਕਣੀ ਚਾਹੀਦੀ ਆ ਨੇ ਕੀ ਲੱਗਦਾ ਜਿਹੜੇ ਸਕੂਲ ਦੇ ਵਿੱਚ ਬੱਚੇ ਦਾ ਤੁਸੀਂ ਕੋਈ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੈਡਮ ਨਾਲ ਸੀ ਜੀ ਸਾਨੂੰ ਕੁਝ ਨਹੀਂ ਸੀ ਪਤਾ ਸਰ ਘਰ ਦੇ ਵਿੱਚ ਸਾਨੂੰ ਹੁਣ ਪਤਾ ਲੱਗ ਰਿਹਾ ਬਾਹਰ ਸਾਰਿਆਂ ਨੂੰ ਪਤਾ ਸੀ ਸਾਨੂੰ ਉਹ ਆਪਣੇ ਦੋਸਤਾਂ ਨਾਲ ਗੱਲਾਂ ਕਰਦਾ ਸੀ ਉਹ ਦੋਸਤ ਹੁਣ ਦੱਸ ਰਹੇ ਨੇ ਸਾਨੂੰ ਆ ਕੇ ਜਦੋਂ ਉਹਨੇ ਮਤਲਬ ਨਹਿਰ ਦੇ ਵਿੱਚ ਛਾਲ ਮਾਰੀ ਆ ਉਸ ਟਾਈਮ ਵੀ ਉਹਨੂੰ ਧਮਕੀਆਂ ਆਈਆਂ ਨੇ ਉਹਦੇ ਫੋਨ ਦੇ ਵਿੱਚ ਸਾਰਾ ਕੁਝ ਰਿਕਾਰਡ ਆ ਜੀ ਰਿਕਾਰਡ ਵੀ ਕੀਤਾ ਹੋਇਆ ਵਿੱਚ ਫਰੂਪ ਵੀ ਸਾਰੇ ਪਏ ਨੇ ਉਹਨੇ ਜਦ ਡਿਗਣ ਲੱਗਿਆ ਉਹਨੇ ਫੋਨ ਰੱਖਿਆ ਉਹ ਮੁੰਡਾ ਸੀ ਸਾਡਾ ਭਾਂਜਾ ਨਾਲ ਮਤਲਬ ਉਹਨੂੰ ਤੱਕਾ ਦੇ ਕੇ ਉਹਨੇ ਛਾਲ ਮਾਰੀਆ ਫੋਨ ਰੱਖਤਾ ਕਹਿੰਦਾ ਲਵੀਆ ਫੋਨ ਪਿਆ ਇਹਦੇ ਵਿੱਚ ਸਾਰੇ ਫਰੂਪ ਨੇ ਹੁਣ ਉਹ ਫੋਨ ਸਾਡੇ ਪੁਲਿਸ ਥਾਣੇ ਦੇ ਵਿੱਚ ਆ ਉਹ ਫੋਨ ਦੇ ਵਿੱਚ ਵੀ ਫਰੂਪ ਨੇ ਸਾਰੇ ਸਾਡੇ ਕੋਲ ਵੀ ਨੇ ਜੀ ਹਾਂਜੀ ਹੁਣ ਸਾਨੂੰ ਤਾਂ ਬਸ ਇਹੀ ਆ ਵੀ ਇਹ ਮੈਡਮ ਬਚਣੀ ਚਾਹੀਦੀ ਤੇ ਕਾਰਵਾਈ ਪੂਰੇ ਸਟਾਫ ਤੇ ਹੋਣੀ ਚਾਹੀਦੀ ਆ ਜੀ ਜਦੋਂ ਮੈਡਮ ਇੱਥੇ ਆਤਾ ਹਾਜ਼ਰੀ ਕਿਵੇਂ ਲੱਗ ਸਕਦੀ ਹੈ ਮੈਡਮ ਦੀ ਸਕੂਲ ਦੇ ਵਿੱਚ ਨੇ ਜੀ ਇਹ ਸਰਕਾਰੀ ਸਕੂਲ ਹੈ ਜੀ ਇੱਥੇ ਜਟਾਣੇ ਦੇ ਵਿੱਚ ਸੀਨੀਅਰ ਸੈਂਟਰੀ ਸਰਕਾਰੀ ਸਕੂਲ ਹਾਂਜੀ